ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ। TSU union ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ।
ਇਹ ਕੀ ਕਾਰਨ ਆ ਅੱਜ ਇਕੱਠੇ ਹੋਏ ਹੋ?
ਕਾਰਨ ਆ ਜੀ, ਮੈਨੇਜਮੈਂਟ ਤੇ ਪੰਜਾਬ ਸਰਕਾਰ ਨਾਲ ਸਾਡੀ 2/6 ਨੂੰ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਲਗਭਗ ਸਾਡਾ 25 ਮੰਗਾਂ ਦਾ ਮੰਗ ਚਾਰਟ ਦਿੱਤਾ ਗਿਆ ਸੀਗਾ, ਜਿਹਦੇ ਵਿੱਚੋਂ ਕਾਫੀ ਮੰਗਾਂ ਤੇ ਸਾਡੀ ਉਹਨਾਂ ਨਾਲ ਪੰਜਾਬ ਸਰਕਾਰ ਤੇ ਮੈਨੇਜਮੈਂਟ ਨਾਲ ਸਹਿਮਤੀ ਬਣ ਗਈ ਸੀ, ਪਰ ਉਹਨੂੰ ਅਮਲੀ ਜਾਮਾ ਪਹਿਨਾਉਣ ਤੋਂ ਜਿਹੜੀ ਆ ਉਹ ਪੰਜਾਬ ਸਰਕਾਰ ਤੇ ਮੈਨੇਜਮੈਂਟ ਜਿਹੜੀ ਆ ਉਹ ਬਾਗੀ ਹੋ ਗਈ ਆ। ਸੋ ਉਹਦੇ ਵਿਰੋਧ ਦੇ ਵਿੱਚ ਹੀ ਅਸੀਂ ਜਿਹੜੇ ਆ 11 ਤੋਂ ਲੈ ਕੇ 13 ਅਗਸਤ ਤੱਕ 3 ਦਿਨਾਂ ਜਿਹੜੀ ਉਹ ਸਮੂਹ ਮਾਸਕ ਲੀਵ ਤੇ ਗਏ ਹੋਏ ਆ, ਜਿਹਦੇ ਨਾਲ ਜੋ ਵੀ ਕੰਮ ਪ੍ਰਭਾਵਿਤ ਹੋ ਰਿਹਾ ਵਾ, ਉਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਤੇ ਪਾਵਰਕਾਮ ਦੀ ਮੈਨੇਜਮੈਂਟ ਦੀ।
ਇਹ ਕੀ ਨਾਮ ਆ ਤੇ ਕੀ ਇਹ ਦਿੱਕਤ ਆ ਜਿਹੜਾ ਇਕੱਠੇ ਹੋਏ ਹੋ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ, ਮੈਂ ਸਕੱਤਰ ਹੈਗਾ ਜੀ ਆਪਣੇ ਗ੍ਰਿਡ ਸਬਸਿਡੀ ਯੂਨੀਅਨ ਨੰਬਰ 24 ਦਾ। ਸੋ ਅੱਜ ਦਾ ਜਿਹੜਾ ਇਕੱਠ ਦਾ ਸਾਡਾ ਮੇਨ ਹੈਗਾ ਜੀ ਮਸਲਾ ਹੈਗਾ ਜੀ, ਸਾਡੇ ਨਾ ਪੰਜਾਬ ਸਰਕਾਰ ਤੇ ਜਿਹੜੇ ਬਿਜਲੀ ਬੋਰਡ ਦੀ ਮੈਨੇਜਮੈਂਟ ਹੈ, ਆਪਸ ਵਿੱਚ ਮਿਲੀ ਭੁਗਤ ਦੇ ਨਾਲ ਮੁਲਾਜ਼ਮਾਂ ਨਾਲ ਬਹੁਤ ਸਾਰਾ ਵਿਤਕਰਾ ਕਰ ਰਹੀ ਹੈ ਜੀ, ਜਿਸ ਦੇ ਤਹਿਤ ਜੀ ਇਹਨਾਂ ਨੇ ਕਾਫੀ ਸਾਰੀਆਂ ਮੰਗਾਂ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਸਮੂਹਕ ਜਥੇਬੰਦੀਆਂ ਰਲ ਮਿਲ ਕੇ ਇਹਨਾਂ ਨੂੰ ਬਾਰ-ਬਾਰ ਮੰਗ ਪੱਤਰ ਦੇ ਕੇ ਰਿਮਾਈਂਡਰ ਦੇ ਰਹੀਆਂ ਨੇ। ਸੋ ਬਾਰ-ਬਾਰ ਜਿਹੜੀਆਂ ਮਿੱਠੀਆਂ ਗੋਲੀਆਂ ਸਿੱਧੀ ਭਾਸ਼ਾ 'ਚ ਕਿਹਾ ਜਾ ਸਕਦਾ ਸਾਨੂੰ ਮਿਲ ਰਹੀਆਂ ਨੇ ਜੀ ਮੈਨੇਜਮੈਂਟ ਵੱਲੋਂ। ਸੋ ਸਾਡੀਆਂ ਲਗਭਗ 20-21 ਮੰਗਾਂ ਨੇ ਬੜੀਆਂ ਬਹੁਤ ਹੀ ਜਾਇਜ਼ ਨੇ, ਜੋ ਕਿ ਮੁਲਾਜ਼ਮਾਂ ਦੇ ਬਹੁਤ ਹੀ ਹੱਕ ਦੇ ਵਿੱਚ। ਇੱਕ ਤਾਂ ਜਿਵੇਂ ਸਾਡਾ ਜਿਹੜਾ ਬਿਜਲੀ ਬੋਰਡ ਹੈਗਾ ਜੀ, ਉਹ ਆਲਰੇਡੀ ਆਪਣੇ ਤੁਸੀਂ ਦੇਖਿਆ ਜਾ ਰਿਹਾ ਵਿੱਤੀ ਸੰਕਟ ਦੇ ਘਾਟੇ ਨਾਲ ਤੇ ਚੱਲ ਰਿਹਾ ਹੈ, ਪਰੰਤੂ ਕਈ ਨੀਤੀਆਂ ਇਹੋ ਜਿਹੀਆਂ ਬਣਾ ਦਿੰਦੇ ਨੇ, ਸੋ ਮੁਲਾਜ਼ਮਾਂ ਨੂੰ ਵੀ ਵਿੱਤੀ ਸੰਕਟ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਨਾਲ ਮੁਲਾਜ਼ਮਾਂ ਦੀ ਘਾਟ ਜਿੱਥੋਂ ਤੱਕ ਤੁਹਾਨੂੰ ਪਤਾ ਹੈ ਹੈਗੀ ਹੈ ਜੀ, ਉਸੇ ਤਰ੍ਹਾਂ ਮੰਗਾਂ ਦੀ ਵੀ ਸਾਡੀ ਜਿਹੜੀ ਹੈਗੀ ਆ ਬਹੁਤ ਲੰਬੀ ਲਿਸਟ ਹੈ, ਪਰੰਤੂ ਬਹੁਤ ਸਾਰੀਆਂ 20 ਕੁ ਜਿਹੜੀਆਂ ਮੰਗਾਂ ਨੇ ਜਾਇਜ਼ ਨੇ, ਜਿਸ ਦੇ ਵਿੱਚ ਕਿ ਸਾਡੇ ਡੀਐਸ ਦੇ ਜਿਵੇਂ ਕਿ ਮੈਂਬਰ ਨੇ ਤੇ ਗ੍ਰੇਡ ਦੇ ਸਟਾਫ ਨੇ ਤੇ ਕਲੈਰੀਕਲ ਕਾਮਿਆਂ ਦੀਆਂ ਨੇ, ਸਾਰਿਆਂ ਦੀਆਂ ਲਗਭਗ ਜਿਹੜੀਆਂ ਹੈਗੀਆਂ ਮੰਗਾਂ ਨੇ ਉਹ ਇੱਕ ਮੈਮੋਰੰਡਮ ਦੇ ਬੇਸ ਤੇ ਮੈਨੇਜਮੈਂਟ ਨੂੰ ਆਲਰੇਡੀ ਦਿੱਤੀਆਂ ਹੋਈਆਂ ਨੇ। ਪਰੰਤੂ ਜਿਹੜੀ ਮੈਨੇਜਮੈਂਟ ਹੈ ਤੇ ਪੰਜਾਬ ਸਰਕਾਰ ਹੈ, ਉਹ ਸਾਡੇ ਨਾਲ ਬਹੁਤ ਸਾਰਾ ਧੱਕਾ ਕਰ ਰਹੀ ਹੈ, ਜਿਸ ਦੇ ਇਵਜ਼ ਦੇ ਵਿੱਚ ਅਸੀਂ ਤਿੰਨ ਰੋਜ਼ਾ ਸਾਰਿਆਂ ਨੇ ਮਾਸਕ ਲੀਵ ਇਕੱਤਰ ਹੋ ਕੇ ਬਹੁਤ ਸਾਰੀਆਂ 20 ਜਥੇਬੰਦੀਆਂ ਲਗਭਗ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਸੋ ਜਿਸ ਨਾਲ ਜੋ ਵੀ ਕੰਮਕਾਰ ਪ੍ਰਭਾਵਿਤ ਹੋ ਰਿਹਾ ਹੈ, ਇਸ ਦਾ ਜਿਹੜਾ ਸਿੱਟਾ ਹੈ ਜੀ, ਉਹ ਸਾਰਾ ਜਿਹੜਾ ਹੈਗਾ ਕ੍ਰੈਡਿਟ ਜਾਂਦਾ ਹੈ ਪੰਜਾਬ ਸਰਕਾਰ ਤੇ ਸਾਡੀ ਮੈਨੇਜਮੈਂਟ ਨੂੰ ਹੈ ਜੀ। ਸੋ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਆਪਣੀਆਂ ਨੌਕਰੀਆਂ ਤੋਂ ਪਾਸੇ ਹੋ ਕੇ ਜਾਂ ਹੜਤਾਲਾਂ ਕਰੀਏ, ਪਰੰਤੂ ਕਈ ਵਾਰੀ ਸਾਨੂੰ ਮਜਬੂਰ ਕਰ ਦਿੱਤਾ ਜਾਂਦਾ ਹੈ ਜਦੋਂ ਸਾਡੇ ਫਾਈਨੈਂਸ਼ੀਅਲੀ ਲਾਸ ਹੁੰਦੇ ਨੇ ਜਾਂ ਹੋਰ ਸਾਰੇ ਸਾਡੇ ਸਾਥੀਆਂ ਦਾ ਵਿਤਕਰਾ ਹੁੰਦਾ ਹੈ। ਸੋ ਇਸ ਜਿਹੜਾ ਸਾਰਾ ਇਜਲਾਸ ਦਾ ਜਿਹੜਾ ਕਾਰਨ ਸੀਗਾ, ਇਹੀ ਸੀਗਾ ਜੀ। ਹੋਰ ਸਾਡੀ ਕਿਸੇ ਨਾਲ ਕੋਈ ਹੈ ਨਹੀਂ ਗੀ। ਸਰਕਾਰ ਆਪਦੀ ਰਾਜਨੀਤੀ ਕਰ ਰਹੀ ਹੈ ਤੇ ਮੈਨੇਜਮੈਂਟ ਆਪਣੀ ਰਾਜਨੀਤੀ ਕਰ ਰਹੀ ਹੈ। ਇਸੇ ਤਰ੍ਹਾਂ ਫਿਰ ਜਿਹੜੀ ਪਬਲਿਕ ਪਰੇਸ਼ਾਨ ਹੈ, ਉਸ ਦਾ ਵੀ ਸਾਨੂੰ ਬਹੁਤ ਦੁੱਖ ਹੈ, ਪਰੰਤੂ ਕੀ ਕਰੀਏ, ਜਦੋਂ ਨਾਲ ਮੁਲਾਜ਼ਮਾਂ ਦੀ ਪਰੇਸ਼ਾਨੀ ਤੇ ਮੈਨੇਜਮੈਂਟ ਨਹੀਂ ਹੱਲ ਕਰ ਰਹੀ ਤਾਂ ਫਿਰ ਕੀ ਕੀਤਾ ਜਾ ਸਕਦਾ?
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਕੋਈ ਅੱਗੇ ਅਲਟੀਮੇਟਮ ਦੇਣਾ ਚਾਹੁੰਦੇ?
ਹਾਂਜੀ, ਅਲਟੀਮੇਟਮ ਹੈ ਜੀ। ਸਾਡੀ ਜਥੇਬੰਦੀ ਲਗਾਤਾਰ 3-4 ਦਿਨਾਂ ਤੋਂ ਜਿਹੜੀਆਂ ਮੀਟਿੰਗਾਂ ਜੀ ਉਹ ਚੱਲ ਰਹੀਆਂ ਮੈਨੇਜਮੈਂਟ ਨਾਲ। ਦੇਖੋ, ਬਾਰ-ਬਾਰ ਮੀਟਿੰਗਾਂ ਦਾ ਕਾਰਨ ਇਹੀ ਹੈ ਵੀ ਕੋਈ ਪਰੇਸ਼ਾਨੀ ਨਾ ਆਵੇ ਪਬਲਿਕ ਨੂੰ। ਪਬਲਿਕ ਦੇ ਹੱਕ ਦੇ ਵਿੱਚ ਹੀ ਅਸੀਂ ਸਾਰੇ ਮਤਲਬ ਕਰਨ ਵਾਸਤੇ ਅਸੀਂ ਬਾਰ-ਬਾਰ ਮੀਟਿੰਗਾਂ ਇੱਕ ਦੂਜੇ ਨਾਲ ਕਰ ਰਹੇ ਹਾਂ। ਪਰੰਤੂ ਜੇਕਰ ਨਹੀਂ ਕਰਦੀ ਜੀ, ਫਿਰ ਹੁਣ ਦੇਖੋ ਜਿੱਦਾਂ ਸਾਰਿਆਂ ਦੇ ਜਿਹੜਾ ਸਮੂਹਕ ਜਥੇਬੰਦੀਆਂ ਦੇ ਨਾਲ ਹੀ ਹੈ ਜੀ, ਤੇ ਹੜਤਾਲ ਵੱਧ ਵੀ ਸਕਦੀ ਹੈ ਜੀ ਕਾਫੀ। ਜਿੱਦਾਂ ਪਿੱਛੇ ਜੇ ਅੱਜ ਤੋਂ 4-5 ਸਾਲ ਪਹਿਲਾਂ ਲਗਭਗ 15 ਤੋਂ 20 ਦਿਨਾਂ ਦੀ ਸਮੂਹਕ ਹੜਤਾਲ ਚੱਲੀ ਸੀ, ਇਸ ਤਰ੍ਹਾਂ ਵੀ ਇਸ ਨੂੰ ਵੀ ਉਹ ਜਿਹੜਾ ਹੈਗਾ ਜੀ ਰੂਪ ਦਿੱਤਾ ਜਾ ਸਕਦਾ ਜੀ। ਸੰਘਰਸ਼ ਤੇ ਤੁਹਾਨੂੰ ਪਤਾ ਜੀ, ਸੰਘਰਸ਼ ਤੇ ਉਦੋਂ ਰੁਕੇਗਾ ਜੀ ਜਦੋਂ ਮੰਗਾਂ ਦੀ ਪੂਰਤੀ ਹੋਏਗੀ।